ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਹੋ ਸਭ, ਠੀਕ ਠਾਕ ਹੋ? ਉਮੀਦ ਹੈ ਸਾਰੇ ਵਧੀਆ ਹੋਵੋਗੇ। ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ 'ਚ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਭ, ਠੀਕ ਹੋ? ਸਾਡੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਆ। ਅੱਜ ਅਸੀਂ ਜਾ ਰਹੇ ਹਾਂ ਤਾਜੀ ਸਬਜ਼ੀ ਲੈਣ ਤੇ ਨਾਲੇ ਤੁਹਾਨੂੰ ਵੀ ਦਿਖਾਣੇ ਆ ਖੇਤਾਂ ਦਾ ਵਿਊ। ਹੈਰੀ ਸਾਡਾ ਦੇਖੋ ਦੁੱਧ ਪੀ ਕੇ ਹੋ ਗਿਆ ਰੈਡੀ।
ਜੂਜੂ ਪੀਣਾ ਹੁੰਦਾ ਇਹਨੇ।
ਹੂੰ, ਦੁੱਧ ਪੀ ਕੇ ਰੈਡੀ ਹੋ ਜਾਂਦਾ ਵਾ ਤੇ ਫੇਰ ਰੋਣ ਲੱਗ ਜਾਂਦਾ ਥੋੜੀ ਦੇਰ ਬਾਅਦ।
ਚੱਲ ਮੈਨੂੰ ਰੱਖੋ, ਮੈਂ ਕੀ ਕਰ
ਗਰਮੀ ਚੱਲਦੀ ਆ। ਤੂੰ ਪਰਦੇ ਸੁੱਟ ਨੇ ਕੁੜੀਏ, ਕੀ ਕਰਦੀ ਪਈ ਆ?
ਤਾਂ ਪਤਾ ਕਰਨੀ।
ਆ ਪਰਦੇ ਛੇੜੀ ਜਾਂਦੀ ਤੈਨੂੰ ਪਤਾ ਕੀ, ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਨਿਕਲ ਹੀ ਨਹੀਂ ਹੁੰਦਾ ਦੁਪਹਿਰ ਨੂੰ, ਹਨਾ?
ਬਹੁਤ ਜ਼ਿਆਦਾ ਆਉਣ ਲੱਗ ਗਿਆ ਪਲਟੀਆਂ ਪੁਲਟੀਆਂ ਤਾਂ ਹੁਣ ਰੜਦਾ ਵੀ ਆ।
ਆ ਦੇਖੋ ਗੈਰੀ।
ਆਹ ਦੇਖ ਲਓ, ਨਾਲ ਹੀ ਲੱਗ ਗਿਆ ਨਾ।
ਤੇ ਥੱਲੇ ਨਹੀਂ ਪੈਂਦਾ ਹੈਗਾ ਇਹਨੂੰ, ਜਿੰਨਾ ਮਰਜ਼ੀ ਅਸੀਂ ਕੋਸ਼ਿਸ਼ ਕਰੀਏ। ਸਾਡੇ ਬੱਚੇ।
ਦੇਸੀ ਆਪਣੀ ਸੱਚੀ
ਚਲੀਏ।
ਚਲੋ ਬਹੁਤ ਹੋ ਗਿਆ ਤੁਹਾਡਾ ਡਾਂਸ, ਚਲੋ ਚੱਲੀਏ। ਚੱਲ ਸਿੰਮੀ ਚੱਲੀਏ, ਉੱਠ।
ਚਲੋ ਚਲੋ ਚਲੋ।
ਚਲੋ ਅਸੀਂ ਚੱਲੇ ਸਬਜ਼ੀ ਲੈਣ ਹੁਣ। ਕੀ ਕੀ
ਕੀ ਲਾਵਾਂਗੇ?
ਬੰਬਮ ਬੰਬਮ ਲਾਇਆ ਉਹਨੇ।
ਆ ਕੇ ਨੱਚ ਲਿਓ, ਠੀਕ ਆ? ਥੱਕ ਗਏ ਫੇਰ ਤੈਨੂੰ ਕਿਹਨੇ ਕਿਹਾ ਸੀ ਨੱਚਣ ਲਈ?
ਮੈਂ ਰੋਟਾ ਪੇ ਬੱਬਾ ਬੱਬਾ।
ਆ ਕੇ ਆ ਕੇ ਨੱਚ ਲਈ। ਤੇ ਚਲੋ ਹੁਣ ਚੱਲੇ ਆ। ਲੋ ਜੀ, ਹੁਣ ਪਹੁੰਚ ਗਏ ਆ ਅਸੀਂ ਸਬਜ਼ੀਆਂ ਲੈਣ ਤੇ ਤੁਹਾਨੂੰ ਦਿਖਾਣੇ ਆ ਸਬਜ਼ੀਆਂ।
ਇੱਧਰ ਪਾਪਾ, ਇੱਧਰ ਕਰ, ਇੱਧਰ।
ਹਾਂ,
ਹੁਣ ਸਬਜ਼ੀਆਂ ਦਾ ਤੁਹਾਨੂੰ ਬਾਗ ਦਿਖਾਵਾਂਗੇ, ਸਬਜ਼ੀਆਂ ਦਾ ਬਾਗ ਦਿਖਾਵਾਂਗੇ ਤੁਹਾਨੂੰ।
ਉੱਚੀ ਬੋਲ ਥੋੜਾ।
ਮਤਲਬ ਬੂਟੇ ਹੀ ਬਾਗ ਹੁੰਦੇ, ਬੂਟੇ ਹੀ ਹੁੰਦੇ ਆ ਅੰਗੇ ਅੰਦਰ ਬਾਗ ਕੇ।
ਲੋ ਜੀ, ਹੁਣ ਪਹੁੰਚੇ ਆ ਅਸੀਂ ਸਬਜ਼ੀਆਂ ਵਾਲੇ ਖੇਤ ਤੇ ਸਬਜ਼ੀਆਂ ਦੇਖਣ। ਕਾਫੀ ਤਰ੍ਹਾਂ ਦੀਆਂ ਇਹਨਾਂ ਕੋਲ ਸਬਜ਼ੀਆਂ ਹੁੰਦੀਆਂ, ਪਰ ਹੁੰਦੀਆਂ ਤਾਜ਼ੀਆਂ ਆ। ਸਾਰੀਆਂ ਤਾਜ਼ੀਆਂ ਸਬਜ਼ੀਆਂ ਹੀ ਆ, ਸਾਰੀ ਇਹ ਆਪ ਹੀ ਬੀਜਦੇ ਆ ਤੇ ਇੱਥੇ ਹੀ ਵੇਚਦੇ ਇਹ।
ਅੱਧਾ ਕਿਲੋ ਕਰਮ ਕਰਕੇ ਪਈ ਆ।
ਕੀ ਕੀ ਆ? ਤਰਾਂ ਆ ਤੇ ਫਲੀਆਂ ਤੇ ਉਹ ਆ ਕਰੇਲੇ।
ਕਰੇਲੇ ਲੈਣੇ ਮੈਂ ਥੋੜੇ ਜਿਹੇ।
ਕਰੇਲੇ ਕੀ ਕਰਨੇ ਆ? ਸਿੰਮੀ ਦੀ ਫੇਵਰੇਟ ਤਾਂ ਮਿਲ ਗਈ ਕਰੇਲੇ ਦੀ ਸਬਜ਼ੀ, ਪਰ ਮੇਰੀ ਨਹੀਂ ਮਿਲੀ। ਹਾਂ, ਤੇਰੀ ਤਾਂ ਮਿਲ ਗਈ ਆ।
ਮੇਰੀ
ਤੈਨੂੰ ਤੇਰੀ ਤੇ ਤੂੰ ਕਿਹੜੀ ਖਾਣੀ ਹੁੰਦੀ? ਤੂੰ ਕਿਹੜਾ ਕੋਈ ਖਾਣੀ ਸਬਜ਼ੀ ਫਿਰ? ਤੇਰੀ ਫੇਵਰੇਟ ਕਿਹੜੀ?
ਅਰੇ ਮੇਰੀ ਫੇਵਰਟ ਸਬਜ਼ੀ, ਮੇਰੀ ਸਬਜ਼ੀ ਤੇ
ਇੱਥੋਂ ਨਾ ਆਹ ਚੀਜ਼ ਮਿਲ ਜਾਂਦੀ ਆ ਤਾਜ਼ੀ ਖੇਤਾਂ।
ਖਾਂਦੇ ਆ ਹੁਣ ਸਬਜ਼ੀਆਂ ਕਿਹੜੇ ਕਿਹੜੀਆਂ ਵਾ? ਬਸ ਇਹ ਤੋਰੀਆਂ ਵਾ।
ਇੱਥੇ ਤੋਰੀਆਂ ਲੱਗੀਆਂ ਹੋਈਆਂ। ਹੂੰ,
ਧਿਆਨ ਨਾਲ ਤੁਰੀ ਕਾਵੇ, ਡਿੱਗਣਾ ਚਾਹੀ।
ਧਿਆਨ। ਆ ਕਰੇਲੇ,
ਇਹ ਕੱਚਾ ਰਸਤਾ ਵਾ। ਕਿਹੜੇ ਇਹ ਕਰੇਲੇ ਆ?
ਆ ਕਰੇਲੇ ਆ। ਹੂੰ,
ਆਹ ਆ ਜੀ ਕਰੇਲੇ ਤਾਜ਼ੇ, ਕਿਉਂਕਿ ਅਸੀਂ ਜਦੋਂ ਸਬਜ਼ੀ ਲਈਦੀ ਆ।
ਮੈਂ ਚੱਲਣੀ ਬਾਰੇ।
ਥੱਲੇ ਆ ਜਾ, ਵਿੱਚ ਆ ਜਾ, ਕਿਉਂਕਿ ਜਦੋਂ ਵੀ ਸਬਜ਼ੀ ਲਈਦੀ ਹੈ ਤਾਂ ਇਹਨਾਂ ਕੋਲ ਤਾਜ਼ੀ ਸਬਜ਼ੀ ਮਿਲ ਜਾਂਦੀ ਹੈ।
ਨਹੀਂ ਹੌਲੀ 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 ਹੌਲੀ।
ਇਸ ਕਰਕੇ ਜਦੋਂ ਵੀ ਸਬਜ਼ੀ ਹਮੇਸ਼ਾ ਤਾਜ਼ੀ ਖਾਣੀ ਚਾਹੀਦੀ, ਕਿਉਂਕਿ ਜਿਹੜੀ ਆਪਾਂ ਦੂਜੀਆਂ ਸਬਜ਼ੀਆਂ ਖਾਂਦੇ ਉਹ ਫਰੈਸ਼ ਨਹੀਂ ਹੁੰਦੀਆਂ। ਇੱਥੋਂ ਅਸੀਂ ਬਿਲਕੁਲ ਤਾਜ਼ੀ ਫਰੈਸ਼ ਲੈ ਕੇ ਜਾਈਦੀ ਸਬਜ਼ੀ। ਹਾਂ,
ਥੋੜੀ
ਇਹ ਕੁੜੀਏ
बेल कैसे सूखे हैं, नीचे नीचे बेल सब सूखे पड़े हैं।
ਕਿਹੜੀ? ਇਹ ਕਰੇਲੇ ਹੀ ਆਂਟੀ ਸਾਰੇ?
हाँ, एक ही करा लिया है, एक ही घिया है, देख घियन के हाल।
ਹੂੰ
ਹਾਂ,
आ देख, और इधर आ देख,
ਪਰੇ ਹੋ ਜਾ, ਉੱਥੇ ਖਲੋ ਜਾ ਫੱਟ ਤੇ।
ਤੁਸੀਂ ਉੱਥੇ ਖਲੋ ਜਾਓ ਇੱਕ ਸਾਈਡ ਤੇ।
और आ देख क्या हाल।
ਨਹੀਂ ਲੱਗਦਾ।
ਕਾਵਿਆ ਡਰਦੀ ਪਈ ਤੁਰਨ ਤੋਂ।
ਸਹੀ ਗੱਲ।
ਆ ਆ ਜੀ, ਇਹ ਕੀ ਆ ਸਾਰਾ?
हाँ, वो बड़े पत्ता वाला सब्जी है, ये भिंडी है।
ਅੱਛਾ, ਇਹ ਸਾਰਾ ਕੀ ਹੈ ਜੀ?
ਉਹੀ ਸੜਦੀ ਜਾਂਦੀ ਗਰਮੀ ਨਾਲ।
ਧੁੱਪ ਨਾਲ ਸੜ ਰਹੀ ਹੈ ਨਾ ਸਬਜ਼ੀਆਂ।
हाँ, सब ये भी तीसरे दिन पानी इसमें लगता है, तीसरे दिन
ਹੂੰ, ਅੱਛਾ
ਅਰੇ ਤੋੜੀ ਮੈਂ
फिर भी नहीं।
ਠੀਕ ਆ,
ਤੋੜੀ ਮਿਲੀ ਜਾਂਦੀ ਮੈਨੂੰ।
ਕਿਉਂਕਿ ਗਰਮੀ ਇਸ ਵਾਰ ਬਹੁਤ ਜ਼ਿਆਦਾ ਪੈ ਰਹੀ ਹੈ, ਸਬਜ਼ੀਆਂ ਦਾ ਵੀ ਨੁਕਸਾਨ ਹੋ ਰਿਹਾ ਵਾ, ਕਿਉਂਕਿ ਜਿੰਨੀ
इन्ने इन्ने फला सूखे हैं, हाँ
ਚਲੋ ਚੱਲਦੇ ਨੀ।
ਖਰਾਬ ਨਿਕਲ ਰਹੇ ਆ।
लगी पड़ी। ये तारे में तीस दई रहे ये मंडी में।
ਹੂੰ ਇਹ ਤੁਹਾਡਾ ਕਮਰਾ ਹੈ?
हाँ बेटो, ये मेरा कमरा है।
ਅੱਛਾ, ਇੱਥੇ ਹੀ ਸੌਂਦੇ ਤੁਸੀਂ?
ਪਾਪਾ ਜੀ, ਪਾਪਾ ਜੀ ਦੋ ਮਿੰਟ ਇੱਧਰ।
ਅੱਛਾ ਠੀਕ ਆ।
ਪਾਪਾ ਜੀ, ਮੈਨੂੰ ਆਈ ਮਿਲੀ ਜਾਂਦੀ ਹੈ।
ਇਹ ਪੁੱਤ ਤਾਰਾ ਉਹ ਆ ਤਾਰਾ।
ਤਾਰਾ ਮੈਂ ਇੱਕ ਸਮੇਂ ਮੈਨੂੰ ਬਿੱਲੀ ਮਿਲੀ ਆ ਸਭ।
ਗੈਰੀ ਨੂੰ ਮੈਂ ਚੱਕ ਲਿਆ ਕਿਉਂਕਿ ਸਿੰਮੀ ਸਬਜ਼ੀਆਂ 'ਚ ਵਿਅਸਤ ਆ, ਤੁਹਾਨੂੰ ਪਤਾ।
ਮੈਨੂੰ ਸਭ ਨਹੀਂ ਮਿਲੀ। ਮੈਂ ਮੈਂ ਡਰਲੀ ਹਾਂ, ਮੈਂ ਡਰਲੀ, ਮੈਂ ਚੱਲ ਨਹੀਂ ਪਾ ਰਹੀ, ਮੈਂ ਚੱਲ ਨਹੀਂ ਪਾ ਰਹੀ।
ਚੱਲ ਸੈਂਟਰ 'ਚ ਆ ਜਾ ਪੁੱਤ, ਇੱਥੇ ਆ ਜਾ, ਆ ਜਾ।
ਨਹੀਂ, ਮੈਂ ਅੱਧੀ ਹਾਂ। ਪਾਪਾ ਜੀ, ਉਹ ਵੀ ਚੱਕ ਹੀ ਲੈਂਦੇ ਤੋੜੀ, ਤੋੜੀ ਚੱਕ ਹੀ ਲੈਂਦੇ ਪਈ ਸੀ।
ਚਲੋ ਹੁਣ ਜਾਂਦੇ ਪਏ ਆ।
ਪਾਪਾ ਜੀ ਅੱਧੀ ਅੱਧੀ ਹੈ।
ਚਲ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਲਓ ਬਈ,
ले तो जाऊंगी, दाम भी बताओ।
ਬਸ ਕਾਵਿਆ ਉਹਦੇ ਤੇ ਉਹੀ ਮੈਨੂੰ ਦਿੱਕਤ ਜੀ।
ਕੀ ਹੋਇਆ? ਤੇਰੀ ਚੱਪਲਾਂ ਖਰਾਬ ਹੋ ਗਈ?
ਮੈਂ ਤੁਹਾਨੂੰ ਨਹੀਂ, ਮਿੱਟੀ ਆ ਗਿਆ।
ਅੱਛਾ, ਮਿੱਟੀ ਸੀਗੀ।
ਜੀ, ਤੁਹਾਨੂੰ ਖੇਤ ਦੇਖ ਕੇ ਬਹੁਤ ਮਜ਼ਾ ਆਇਆ ਹੋਣਾ ਹੈ ਨਾ? ਮਜ਼ਾ ਆਇਆ, ਤੁੜਕੇ ਤੁੜਕੇ ਦਾ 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 ਫੁੱਲ ਕਰਾਈ ਦਾ ਸੀ ਮੈਂ ਆ ਗਈ ਸੀ ਨਾ।
ਹੂੰ
ਮਜ਼ਾ ਆਇਆ, ਤੁੜਕੇ ਦਾ ਦਾ ਆ ਗਈ ਸੀ ਨਾ।
ਹੂੰ ਹੂੰ ਹੂੰ
ਆ ਦੇਖ ਮੇਰਾ ਸਾਈਲ।
ਓ ਹੋ ਹੋ, ਕੀ ਬਾਤ ਹੈ, ਬਹੁਤ ਵਧੀਆ।
ਤੇ ਸਿੰਮੀ ਵਾਲੇ ਸਬਜ਼ੀ ਖਰੀਦੀ ਜਾਂਦੀ ਹੈ।
ਵੀਡੀਓ ਕਿੱਥੇ ਸੀ ਨਾ ਸਹੀ?
ਹੂੰ।
ਮੇਰੇ ਪਹਿਲਾਂ ਦੀ ਕੋ।
ਲਓ ਜੀ, ਹੁਣ ਅਸੀਂ ਆ ਗਏ ਉੱਥੋਂ ਸਬਜ਼ੀਆਂ ਲੈ ਕੇ, ਤੁਰ ਪਏ ਸੀਗੇ।
ਜਿਵੇਂ ਤੁਸੀਂ ਦੇਖਿਆ ਹੀ ਆ ਖੇਤ।
ਸਾਰਾ ਖੇਤ ਇਹਨੇ ਗਾਹ ਕੇ ਲਈਆਂ ਦੋ ਸਬਜ਼ੀਆਂ।
ਕਿਉਂਕਿ ਉਹਨਾਂ ਕੋਲ ਸਬਜ਼ੀਆਂ ਖਤਮ ਹੋ ਗਈਆਂ ਸੀ, ਤੋਰੀਆਂ ਵੀ ਖਤਮ ਸੀ, ਘੀਆ ਵੀ ਖਤਮ ਸੀ, ਪਰ ਹੁਣ ਤੁਹਾਨੂੰ ਪਤਾ ਜੋ ਹੈਗਾ
ਹੋਰ
ਕੀਆ ਮੇਰਾ ਫੇਵਰੇਟ ਹੈ, ਕੀਆ ਮੇਰਾ ਫੇਵਰੇਟ ਹੈ।
ਲੈਣਾ ਤਾਂ ਹੈਗਾ ਹੀ। ਮੈਂ ਲਏ ਕਰੇਲੇ ਇੱਕ ਦੋ ਲਈਆਂ, ਇੱਕ ਫਲੀਆਂ ਲਈਆਂ।
ਹਾਂ, ਪਰ ਸਬਜ਼ੀਆਂ ਇੱਕ ਗੱਲ ਆ ਵੀ ਤਾਜ਼ੀ ਸਬਜ਼ੀ ਦਾ ਜਿਹੜਾ ਸਵਾਦ ਵੱਖਰਾ ਹੀ
ਤੇ ਮਿੱਟੀ ਲਿੱਤੀਆਂ।
ਹਾਂ।
ਮੈਨੂੰ ਕੀਆ ਫੇਵਰੇਟ ਆ।
ਹੁੰਦਾ ਵਾ। ਤੇ ਹੁਣ ਘਰੇ ਜਾਂਦੇ ਪਏ ਆ, ਘਰੇ ਜਾ ਕੇ ਤੁਹਾਨੂੰ ਮਿਲਦੇ ਆ।
ਪਾਪਾ ਪਾਪਾ ਸਾਰੇ ਬੋਲ ਦੋ।
ਚੱਲ ਚੱਲ ਅੰਦਰ ਚੱਲੀਏ। ਚੱਲ।
ਸਾਰੇ ਬੋਲ ਦੋ ਤੇ ਆਪੇ ਨੇ ਖਾਦੀ ਠੰਡੀ ਠੰਡੀ ਲਾ ਕੇ ਹੋ ਵੀ ਮੈਂ ਦੇ।
ਚੱਲ ਆ ਬੰਦ ਕਰ ਦੇ ਦਰਵਾਜ਼ਾ।
ਮੈਂ
ਮੈਂ ਘਰ ਪਹੁੰਚੇ ਆ ਸਬਜ਼ੀ ਵਗੈਰਾ ਲੈ ਕੇ। ਖੇਤਾਂ 'ਚ ਬੜੀ ਜ਼ਿਆਦਾ ਗਰਮੀ ਸੀਗੀ, ਖੇਤਾਂ 'ਚ ਬੜੀ ਗਰਮੀ ਲੱਗੀ ਸਾਨੂੰ।
ਅੱਜ ਬੰਬਾ ਬੰਬਾ ਲਾਇਆ ਹੋਇਆ।
ਕਿਹੜਾ ਬੰਮ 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 ਬੰਮ?
ਹਾਏ, ਖੇਤਾਂ 'ਚ ਨਾ ਇੰਨੀ ਗਰਮੀ ਸੀ, ਮੈਂ ਨਹੀਂ ਆਹ ਦੇ ਹਾਲ ਦੇਖੋ ਬਾਲੀ ਉੱਧਰ ਦੇਖੋ।
ਹੋਰ ਗੈਰੀ ਵੀ ਗੈਰੀ ਵੀ ਭਿੱਜ ਗਿਆ ਪਸੀਨੇ ਨਾਲ ਉਧਰੋਂ।
ਹੋਰ ਕੀ।
ਤੇ ਸਾਨੂੰ ਇੰਨੀ ਜਸ ਆਦਤ ਨਹੀਂ ਨਾ।
ਬਹੁਤ ਜ਼ਿਆਦਾ ਗਰਮੀ, ਕਿਉਂਕਿ ਆਦਤ ਨਹੀਂ ਨਾ ਰਹਿੰਦੀ ਬੰਦੇ ਨੂੰ ਜਦੋਂ ਏਸੀ ਲੱਗਾ ਹੋਵੇ।
ਹੋਰ।
ਤੇ ਪਰ ਹੁਣ ਕੀ ਕਰੀਏ, ਜਾਣਾ ਹੀ ਨਿਕਲਣਾ ਹੀ ਪੈਂਦਾ ਆ।
ਲਿਆ ਮੇਰਾ ਪੁੱਤ ਪਾਣੀ।
ਉਧਰ ਦੇ ਸ਼ੇਰਾ ਪਾਣੀ।
ਆ ਗਿਆ ਸ਼ੇਰ ਪੁੱਤ। ਤੇਰੇ ਲਈ ਨਹੀਂ ਲਿਆਈ ਪੁੱਤ, ਉਹਨੂੰ ਭੈਣ ਨੂੰ ਵੀ ਦੇ ਦੇ।
ਚਲੋ ਠੀਕ ਆ, ਚਲੋ ਠੀਕ ਆ।
ਕਾਵਿਆ ਇੰਨੀ ਸਿਆਣੀ ਹੋ ਗਈ ਨਾ ਹੁਣ, ਕੋਈ ਜਵਾਬ ਨਹੀਂ ਇਹਦਾ।
ਗਾਇਸ, ਇੱਕ ਗੱਲ ਕਹਾਂ, ਫੋਨ ਦੇ ਉੱਪਰ ਡੋਲੀ ਜਾਂਦੀ, ਫੋਨ ਖਰਾਬ ਕਰਨਾ।
ਇਹ ਤੈਨੂੰ ਇਹ ਕੀ ਹੋ ਰਿਹਾ?
ਲੋੜੀ ਗਲਤੀ ਨਾਲ। Thank you.
ਚਲੋ ਠੀਕ ਆ ਜੀ, ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ, ਤਦ ਤੱਕ ਲਈ ਸਾਰਿਆਂ ਨੂੰ।
Bye bye.